ਘਰ ਦੀਆਂ ਖੁਸ਼ੀਆਂ ਉਸ ਸਮੇਂ ਮਾਤਮ ਵਿੱਚ ਬਦਲ ਗਈਆਂ ਜਦੋਂ ਇੱਕ ਲੜਕੀ ਮਾਨਵੀ, ਜਿਸ ਦੀ ਉਮਰ ਦਸ ਸਾਲ ਦੇ ਕਰੀਬ ਦੱਸੀ ਜਾਂਦੀ ਹੈ, ਆਪਣਾ ਜਨਮ ਦਿਨ ਮਨਾ ਰਹੀ ਸੀ ਕਿ ਕੇਕ ਨੂੰ ਆਨਲਾਈਨ ਆਰਡਰ ਕੀਤਾ ਗਿਆ ਸੀ, ਜਿਸ ਤੋਂ ਬਾਅਦ ਪਰਿਵਾਰ ਵਾਲਿਆਂ ਨੇ ਇਸ ਨੂੰ ਕੱਟਿਆ ਅਗਲੇ ਦਿਨ ਸਵੇਰੇ ਤਿੰਨ ਜਾਂ ਚਾਰ ਵਜੇ। ਰਾਤ ਕਰੀਬ ਦਸ ਵਜੇ ਬੱਚਿਆਂ ਨੂੰ ਉਲਟੀਆਂ ਆਉਣ ਲੱਗੀਆਂ ਤਾਂ ਪਰਿਵਾਰਕ ਮੈਂਬਰ ਘਬਰਾ ਗਏ ਤੇ ਜਦੋਂ ਬੱਚਿਆਂ ਨੂੰ ਨੇੜਲੇ ਹਸਪਤਾਲ ਲਿਜਾਇਆ ਗਿਆ ਤਾਂ ਹਸਪਤਾਲ ਨੇ ਇੱਕ ਬੱਚੀ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ। ਪਰਿਵਾਰਕ ਮੈਂਬਰਾਂ ਦਾ ਕਹਿਣਾ ਕਿ ਕੇਕ ਆਨਲਾਈਨ ਮੰਗਵਾਇਆ ਗਿਆ ਸੀ, ਜਿਸ ਕਾਰਨ ਬੱਚੀ ਦੀ ਮੌਤ ਹੋ ਗਈ। ਪਰਿਵਾਰਕ ਮੈਂਬਰਾਂ ਦੇ ਬਿਆਨਾਂ ਦੇ ਆਧਾਰ ਤੇ ਪੁਲਿਸ ਨੇ ਐਫ ਆਈ ਆਰ ਦਰਜ ਕਰ ਲਈ ਹੈ, ਪਰ ਸਿਹਤ ਵਿਭਾਗ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ, ਜਿਸ ਕਾਰਨ ਪਰਿਵਾਰ ਮੈਂਬਰ ਸਿਹਤ ਨੂੰ ਲੈ ਕੇ ਚਿੰਤਤ ਹਨ, ਵਿਭਾਗ ਤੋਂ ਬਹੁਤ ਨਾਰਾਜ਼। ਵਿਭਾਗ ਵੱਲੋਂ ਅਜੇ ਤੱਕ ਕੋਈ ਵੀ ਸੁਣਵਾਈ ਨਹੀਂ ਕੀਤੀ ਗਈ ਇਸ ਬੱਚੀ ਦੀ। ਉਹ ਚਾਹੁੰਦੇ ਹਨ ਕਿ ਇਹ ਕੇਕ ਭੇਜਣ ਵਾਲਿਆਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਸਾਡੇ ਘਰ ਜੋ ਕੇਕ ਮੰਗਵਾਇਆ ਗਿਆ ਸੀ ਉਸ ਦੀ ਵੀ ਜਾਂਚ ਹੋਵੇ। ਹੋ ਸਕਦਾ ਹੈ ਉਸ ਕੇਕ ਵਿੱਚ ਜ਼ਹਿਰ ਹੋਵੇ ਜਾਂ ਫਿਰ ਕੋਈ ਜ਼ਹਿਰੀਲੀ ਚੀਜ਼ ਮਿਲੀ ਹੋਵੇ, ਜਿਸ ਕਰਕੇ ਬੱਚਿਆਂ ਨੂੰ ਉਲਟੀਆਂ ਲੱਗ ਗਈਆਂ ਤੇ ਜਿਸ ਕਾਰਨ ਇੱਕ ਬੱਚੀ ਦੀ ਮੌਤ ਹੋ ਗਈ।
ਸਰ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਹਰਬੰਸ ਲਾਲ ਹੈ।
ਹਰਬੰਸ ਲਾਲ ਜੀ, ਕੀ ਘਟਨਾ ਹੋਈ, ਕਿਸ ਤਰੀਕ ਦੀ ਘਟਨਾ ਸੀ ਜੀ?
ਘਟਨਾ ਇਹ ਚੌਵੀ ਤਿੰਨ ਦੀ ਆ ਜੀ, ਦੋ ਹਜ਼ਾਰ ਚੌਵੀ।
ਜੀ। ਜੀ।
ਇਹ ਸਾਡੀ ਬੱਚੀ ਦਾ ਜਨਮ ਦਿਨ ਸੀ।
ਹੂੰ।
ਅਸੀਂ ਇੱਕ ਕੇਕ ਮੰਗਾਇਆ ਔਨਲਾਈਨ ਜਮੈਟੋ ਦੇ ਥਰੂ ਅਤੇ ਉਹ ਕੇਕ ਕੱਟਿਆ ਸੀ ਸਵਾ ਕੁ ਸੱਤ ਵਜੇ।
ਹੂੰ। ਜੀ।
ਛੇ ਵਜੇ ਔਡਰ ਕੀਤਾ, ਸਾਢੇ ਛੇ ਪਹੁੰਚ ਗਿਆ, ਸਵਾ ਕੁ ਸੱਤ ਵਜੇ ਅਸੀਂ ਕੱਟ ਲਿਆ।
ਹੂੰ। ਜੀ।
ਉਸ ਖਾਣ ਤੋਂ ਬਾਅਦ ਸਾਡੇ ਘਰ ਦੇ ਸਾਰਿਆਂ ਦੀ ਸਿਹਤ ਖਰਾਬ ਹੋਣੀ ਸ਼ੁਰੂ ਹੋ ਗਈ ਅਤੇ ਇਸ ਤਰ੍ਹਾਂ ਸਿਰ ਘੁੰਮ ਰਿਹਾ ਸੀ, ਅੱਖਾਂ 'ਤੇ ਭਾਰਾਪਨ ਆ ਰਿਹਾ ਸੀ।
ਜੀ। ਹੂੰ।
ਜਦੋਂ ਦੋਨੋਂ ਬੱਚੀਆਂ ਸੀ ਜਿਹੜੀਆਂ ਛੋਟੀਆਂ, ਇੱਕ ਦੀ ਉਮਰ ਦਸ ਸਾਲ ਜਿਹਦਾ ਜਨਮ ਦਿਨ ਸੀ, ਨਾਮ ਉਹਦਾ ਮਾਨਵੀ, ਛੋਟੀ ਉਹਦਾ ਨਾਮ ਪ੍ਰੇਮਨ, ਉਹ ਅੱਠ ਕੁ ਸਾਲ ਦੀ ਸੀ।
ਹੂੰ। ਹੂੰ। ਜੀ। ਹੂੰ।
ਇਹਨਾਂ ਦੋਨਾਂ ਨੂੰ ਉਲਟੀਆਂ ਲੱਗੀਆਂ।
ਹੂੰ।
ਜਿਹੜੀ ਛੋਟੀ ਵਾਲੀ ਸੀ ਉਹਨੇ ਉਲਟੀਆਂ ਜ਼ਿਆਦਾ ਕੀਤੀਆਂ ਅਤੇ ਉਹਦਾ ਕੇਕ ਸਾਰਾ ਨਿਕਲ ਗਿਆ, ਪਰ ਫਿਰ ਵੀ ਉਹਦੀ ਹਾਲਤ ਬਹੁਤ ਜ਼ਿਆਦਾ ਨਾਜ਼ੁਕ ਸੀ।
ਹੂੰ। ਜੀ। ਹੂੰ।
ਜਿਹੜੀ ਬੜੀ ਵਾਲੀ ਸੀ ਮਾਨਵੀ, ਜਿਹਦੀ ਮੌਤ ਹੋਈ ਆ, ਉਹਦੇ ਕੇਕ ਨਹੀਂ ਨਿਕਲਿਆ, ਉਹਦੇ ਸਿਰਫ ਮੂੰਹ 'ਚ ਝੱਗ ਨਿਕਲੀ ਦੋ ਵਾਰ।
ਹੂੰ। ਹੂੰ। ਜੀ।
ਅਤੇ ਸਾਨੂੰ ਲੱਗਿਆ ਵੀ ਸਿੰਪਲ ਆਮ ਉਲਟੀ ਆਈ ਆ ਅਤੇ ਉਲਟੀ ਆਉਣ ਤੋਂ ਬਾਅਦ ਵੀ ਚਲੋ ਇਹ ਠੀਕ ਆ, ਉਹ ਸੋ ਗਈ।
ਹੂੰ। ਹੂੰ। ਹੂੰ।
ਦੋ ਕੁ ਵਾਰੀ ਉਹਨੇ ਫਿਰ ਉੱਠ ਕੇ ਪਾਣੀ ਮੰਗਿਆ ਵੀ ਮੇਰੇ ਨਾ ਬੁੱਲ੍ਹ ਸੁੱਕ ਰਹੇ ਆ, ਮੈਨੂੰ ਪਿਆਸ ਬਹੁਤ ਲੱਗ ਰਹੀ ਆ।
ਹੂੰ। ਹੂੰ। ਹੂੰ।
ਅਸੀਂ ਚਲੋ ਥੋੜ੍ਹਾ ਥੋੜ੍ਹਾ ਪਾਣੀ ਮੂੰਹ 'ਚ ਪਾਉਂਦੇ ਰਹੇ।
ਹੂੰ।
ਉਸ ਤੋਂ ਬਾਅਦ ਉਹ ਸੋ ਗਈ।
ਹੂੰ।
ਗੈ ਚਾਰ ਕੁ ਵਜੇ ਸਵੇਰੇ ਦੇਖਿਆ ਤਾਂ ਬਿਲਕੁਲ ਠੰਡੀ ਹੋਈ ਪਈ ਸੀ।
ਹੂੰ।
ਸਾਨੂੰ ਲੱਗਿਆ ਵੀ ਇਹ 'ਤੇ ਸਾਹ ਚੱਲ ਰਿਹਾ ਅਤੇ ਅਸੀਂ ਨੇੜੇ ਦੇ ਹੋਸਪਿਟਲ ਫਟਾਫਟ ਚੱਕ ਕੇ ਲੈ ਗਏ ਅਤੇ ਉੱਥੇ ਉਹਨਾਂ ਨੇ ਆਕਸੀਜਨ ਲਾਈ ਅਤੇ ਈ ਸੀ ਜੀ ਕੀਤੀ।
ਹੂੰ ਜੀ। ਹੂੰ ਹੂੰ
ਉਹਨੇ ਦੇਖਿਆ ਵੀ ਇਹਦੀ ਮੌਤ ਹੋ ਚੁੱਕੀ ਆ।
ਜੀ।
ਉਹਨਾਂ ਨੇ ਫਿਰ ਉਹ ਆਪਣੇ ਕਬਜ਼ੇ 'ਚ ਲੈ ਕੇ ਫਰਿੱਜ 'ਚ ਰੱਖਤੀ ਅਤੇ ਇਨਫੋਰਮੇਸ਼ਨ ਦੇ ਦਿੱਤੀ ਪੁਲਿਸ ਨੂੰ।
ਹੂੰ
ਪੁਲਿਸ ਨੇ ਫਿਰ ਸਾਨੂੰ ਬੁਲਾ ਕੇ ਸਾਡੇ ਬਿਆਨ ਲੈ ਕੇ ਪੋਸਟਮਾਰਟਮ ਕਰਾਇਆ।
ਹੂੰ ਹੂੰ
ਪੋਸਟਮਾਰਟਮ ਕਰਾ ਕੇ ਸਾਨੂੰ ਲਾਸ਼ ਦਿੱਤੀ।
ਸਰ, ਰਿਪੋਰਟ ਆ ਗਈ ਜੀ ਪੋਸਟ?
ਨਹੀਂ ਆਈ ਹਾਲੇ ਰਿਪੋਰਟ ਜੀ।
ਜੀ, ਤੇ ਐਫ ਆਈ ਆਰ ਵਗੈਰਾ ਦਰਜ ਕਰਵਾਈ?
ਐਫ ਆਈ ਆਰ ਦਰਜ ਹੋ ਗਈ ਹੈ ਜੀ।
ਜੀ।
ਅਤੇ ਜੋ ਕੇਕ ਸੀ, ਕੇਕ ਵੀ ਲੈ ਗਏ ਉਹ।
ਹੂੰ
ਅਤੇ ਅਸੀਂ ਸੀ ਐਮ ਓ ਦਫ਼ਤਰ ਵੀ ਗਏ ਸੀ।
ਹੂੰ
ਉਹਨਾਂ ਨੇ ਸਾਡੀ ਕੋਈ ਸੁਣਾਈ ਨਹੀਂ ਕੀਤੀ, ਨਾ ਸਾਡੀ ਸੁਣੀ ਕੋਈ।
ਹੂੰ
ਉਹ ਕਹਿੰਦੇ ਅਸੀਂ ਚਲਦੀ ਦੁਕਾਨ ਦੇ ਵਿੱਚੋਂ ਸੈਂਪਲ ਲੈ ਸਕਦੇ ਹਾਂ, ਜਿਹੜਾ ਤੁਹਾਡੇ ਕੇਕ ਉਹਨਾਂ ਦੀ ਬੇਕਰੀ ਤੋਂ ਆਇਆ ਉਹਦਾ ਸੈਂਪਲ ਨਹੀਂ ਅਸੀਂ ਲੈ ਸਕਦੇ।
ਹੂੰ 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 ਸਰ, ਕਿਸ ਨੇ ਕਹੀ ਇਹ ਗੱਲ?
ਇਹ ਜਸਵਿੰਦਰ ਸਿੰਘ ਸੀ ਇੱਕ, ਉਹ ਅਸੀਂ ਸੀ ਐਮ ਓ ਨੂੰ ਮਿਲੇ, ਉਹਨਾਂ ਨੇ ਉਹਨੂੰ ਬੁਲਾਇਆ ਵੀ ਤੁਸੀਂ ਇਹਨਾਂ ਦੀ ਸੁਣੋ, ਇਹਨਾਂ ਦੀ ਐਪਲੀਕੇਸ਼ਨ ਲਓ ਅਤੇ ਲੈ ਕੇ ਤੁਸੀਂ ਇਹਦੀ ਅੱਗੇ ਕਾਰਵਾਈ ਕਰੋ।
ਹੂੰ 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 ਸਰ, ਹੁਣ ਕਾਰਵਾਈ ਦੀ ਕਿਸ ਤਰ੍ਹਾਂ ਦੀ ਮੰਗ ਕਰਦੇ ਹੋ ਵੀ ਜਿਸ ਤਰ੍ਹਾਂ ਨਾਲ ਬੇਟੀ ਦੀ ਡੈਥ?
ਅਸੀਂ ਇਹੀ ਸਰ ਮੰਗ ਕਰਦੇ ਹਾਂ ਵੀ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ, ਸਾਨੂੰ ਨਿਆਂ ਮਿਲੇ।
ਹੂੰ।
ਹੁਣੇ ਭੇਜਣੇ ਆ।
ਹਾਂਜੀ ਸਰ, ਕੀ ਨਾਮ ਹੈ ਜੀ ਆਪਣਾ?
ਗੁਰਪ੍ਰੀਤ ਸਿੰਘ ਜੀ।
ਗੁਰਪ੍ਰੀਤ ਜੀ, ਦੁਕਾਨ ਕਿਹੜੀ ਤੁਹਾਡੀ, ਕੀ ਨਾਂ ਦੁਕਾਨ ਦਾ?
ਅ, ਗੁਰਪ੍ਰੀਤ ਜੀ।
India bakery sir.
India bakery ਕਿ new India bakery?
India bakers.
India baker. ਇਹ ਦੁਕਾਨ ਦੇ ਬਾਹਰ ਨਿਊ ਇੰਡੀਆ ਬੇਕਰੀ ਲਿਖਿਆ ਹੋਇਆ।
ਸਰ, ਉਹ ਰੈਨੋਵੇਸ਼ਨ ਕਰਦੇ ਪਏ ਸੀ, ਸ਼ਿਫਟ ਕੀਤੀ ਆਪਣੀ ਦੁਕਾਨ।
ਅੱਛਾ, ਤੇ ਜਿਹੜਾ ਕਾਨਾ ਬੇਕਰਜ਼ ਹੈ, ਉਹ ਕੀ ਚੀਜ਼ ਹੈ? ਤੁਹਾਡੇ ਤੋਂ ਕੇਕ ਜਾ ਰਹੇ ਹੈ।
ਸਰ, ਸਾਡੇ ਨਾਲ ਕੋਈ ਲਿੰਕ ਨਹੀਂ ਕੇਕਾਂ ਦਾ ਜੀ। ਸਾਨੂੰ ਤਾਂ ਜਿਵੇਂ ਫੋਨ ਆ ਕੇ ਕੇਕ ਦੇ ਦਿਓ ਜੀ, ਤਾਂ ਕਰਕੇ ਅੱਜ ਕੇਕ ਜਿਵੇਂ ਆਇਆ ਫੋਨ ਪਹਿਲੇ ਤਾਂ ਦੇ ਦਿੱਤਾ ਸਾਡਾ, ਪਰ ਇੱਦਾਂ ਕੋਈ ਨਹੀਂ ਕਿ ਸਾਡਾ ਕੋਈ ਆਪਣੀ ਵੀ ਜ਼ੋਮੈਟੋ ਵਗੈਰਾ ਚੱਲ ਰਹੀ।
ਹਾਂਜੀ।
ਸਾਡੀ ਆਪਣੀ ਇੰਡੀਆ ਬੇਕਰੀ, ਜ਼ੋਮੈਟੋ 'ਤੇ ਐਪ ਕੋਈ ਨਹੀਂ ਚੱਲ ਰਹੀ।
ਤੇ ਫਿਰ ਇਹ ਕੇਕ ਤੁਹਾਡੇ ਇੱਥੋਂ ਕੀ ਸਪਲਾਈ ਹੋ ਰਿਹਾ?
ਸਰ, ਅੱਜ ਮਤਲਬ ਕੋਈ ਹੁਣੀ ਫੋਨ ਆਇਆ ਕਿ ਕੇਕ ਔਨਲਾਈਨ ਦੇਣਾ ਕੇਕ, ਤਾਂ ਠੀਕ ਹੈ, ਅਸੀਂ ਦੇ ਦਿੱਤਾ।
ਹੂੰ।
ਪਰ ਇੱਦਾਂ ਸਾਡਾ ਪਰਮਾਨੈਂਟ ਕੋਈ ਉੱਦਾਂ ਨਹੀਂ ਹੈ ਕਿ ਜਿਵੇਂ ਹੁਣ ਸਾਨੂੰ ਕਹਿ ਰਹੇ ਨੇ ਕਿ ਕੇਕ ਤੁਹਾਡੇ ਵੱਲੋਂ ਗਿਆ ਚੌਵੀ ਤਰੀਕ ਨੂੰ।
ਹਾਂਜੀ।
ਅਸੀਂ ਤਾਂ ਇਹ ਕਹਾਂਗੇ ਜੇ ਸਾਡੇ ਵੱਲੋਂ ਗਿਆ ਤਾਂ ਉਹਦੀ ਜੀਪੇ ਦੀ ਸਟੇਟਮੈਂਟ ਕਢਾ ਦਿਓ, ਸਾਡੀ ਵੀ ਕਢਾ ਲਓ ਅਤੇ ਜਿਨ੍ਹਾਂ ਨੇ ਔਡਰ ਕੀਤਾ ਉਹਨਾਂ ਦੀ ਵੀ ਕਢਾ ਲਓ।
ਹੋ ਸਕਦਾ ਤੁਸੀਂ ਕੈਸ਼ ਔਨ ਡਿਲੀਵਰੀ ਦਿੱਤਾ ਹੋਵੇ ਕੇਕ, ਇਹ ਵੀ ਹੋ ਸਕਦਾ।
ਨਹੀਂ ਸਰ, ਨਹੀਂ, ਕੈਸ਼ ਔਨ ਡਿਲੀਵਰੀ ਤੋਂ ਜ਼ੋਮੈਟੋ ਤੋਂ ਪਤਾ ਲੱਗ ਹੀ ਜਾਏਗਾ ਜੀ।
ਪਰ ਸਵਾਲ ਇਹ ਹੈ ਸਵਾਲ ਇਹ ਹੈ ਜੀ, ਜਿਹੜਾ ਉੱਥੇ ਕਾਨਾ ਬੇਕਰ ਰਜਿਸਟਰਡ ਹੈ, ਉਹਦੇ ਵਿੱਚ ਜੀ ਐਸ ਟੀ ਨੰਬਰ ਤੁਹਾਡਾ ਤੇ ਉਹਦੇ ਵਿੱਚ ਐਫ ਐਸ ਐਸ ਆਈ ਜਿਹੜਾ ਹੈ ਲਾਇਸੈਂਸ ਲਿੱਤਾ ਹੋਇਆ, ਉਹ ਤੁਹਾਡਾ ਕਿ ਨਹੀਂ ਹੈ?
ਨਹੀਂ, ਸਾਡਾ ਰਜਿਸਟਰੀ ਨੰਬਰ ਨਹੀਂ। ਨਹੀਂ, ਸਾਡਾ ਨਹੀਂ ਹੈ ਜੀ।
ਤੁਹਾਡਾ ਨਹੀਂ ਹੈ।
ਸਰ, ਕ- ਕਾਗਜ਼ ਡੁਪਲੀਕੇਟ ਨੇ, ਮਤਲਬ ਉਹ ਸਾਰੇ ਜਿਹੜੇ ਦਿਖਾ ਰਹੇ ਨੇ?
ਸਾਡਾ ਸਾਡਾ ਮੈਚ ਕੋਈ ਨਹੀਂ ਕੀਤਾ ਹੋਇਆ ਨਾ ਸਾਡੇ ਕੋਲ ਉੱਥੇ ਸਟੈਂਪ।
ਕੋਈ ਵੀ ਕਾਨਾ ਬੇਕਰ ਤੇ ਜੇਕਰ ਆਰਡਰ ਕਰਦਾ ਤਾਂ ਉਹ ਤੁਹਾਡੇ ਕੋਲ ਕਿਵੇਂ ਆਉਂਦਾ ਕੇਕ ਲੈਣ ਵਾਸਤੇ?
ਸਰ, ਉਹ ਪਟਿਆਲੇ 'ਚ ਕਿੱਥੋਂ ਵੀ ਔਡਰ ਪਿਕ ਕਰਵਾ ਲੈਂਦੇ ਨੇ ਜੀ, ਚਾਹੇ ਹੋਮ ਆਪਣਾ ਜਿਹੜੇ ਹੋਮ ਮੇਕਰ ਹੁੰਦੇ ਨੇ ਕੇਕ ਉਹ ਵੀ ਚੁਕਵਾ ਦਿੰਦੇ ਨੇ ਜੀ, ਉੱਥੋਂ ਚੁਕਵਾ ਦਿੰਦੇ। ਪਰ ਸਾਡਾ ਕਿਹੜਾ ਜੀ?
ਮਤਲਬ ਕੇਕ ਤਾਂ ਤੁਹਾਡਾ ਹੈ ਨਾ ਜੀ, ਜਿਹੜਾ ਉਹ ਕੇਕ ਗਿਆ?
ਨਹੀਂ ਨਹੀਂ ਨਹੀਂ, ਉਹ ਸਾਡਾ ਕੇਕ ਨਹੀਂ ਜੀ।
ਹਾਂਜੀ।
ਉਸ ਦਿਨ ਸਾਡਾ ਕੋਈ ਕੇਕ ਗਿਆ ਵੀ ਨਹੀਂ ਚੌਵੀ ਤਰੀਕ ਨੂੰ, ਨਾ ਉਸ ਦਿਨ ਉਹਨਾਂ ਨੇ ਕੇਕਾਂ ਦਾ ਕੋਈ ਔਡਰ ਆਇਆ ਸਾਡਾ।
ਦੋ ਸੌ ਛਿਆਲੀ
ਮਤਲਬ ਕਹਿੰਦਾ ਵੀ ਮ-
ਜੇ ਸਾਡਾ ਜੇ ਕੇਕ ਆਨਾ ਤੋਂ ਕੋਈ ਆਇਆ ਵੀ ਔਡਰ ਤਾਂ ਉਹਦੀ
ਪੀਲੀ ਸੜਕ, ਅਦਾਲਤ ਬਾਜ਼ਾਰ ਰੋਡ।
ਉਹ ਖਰਚਾ ਬਾਈਟ ਤਾਂ ਕਰ ਲੈਂਦੇ ਯਾਰ ਸਰਪੰਚ, ਪਿੱਛੇ ਹੋ।
ਪੇਮੈਂਟ ਵੀ ਰਿਗਾਰਡਿੰਗ ਤੁਹਾਨੂੰ ਉੱਥੇ ਮੈਚ ਹੋ ਜਾਏਗਾ ਜੀ।
ਅੱਛਾ ਜੀ।
ਐਡਰੈਸ ਕਿਉਂ ਤੁਹਾਡਾ ਆਉਂਦਾ?
ਫਿਰ ਉਹ ਤਾਂ ਅੱਜ ਉਹਨਾਂ ਨੇ ਪਿਕ ਕਰਾਇਆ ਨਾ ਜੀ ਔਨ
ਨਹੀਂ, ਅੱਜ ਨਹੀਂ, ਪਿਛਲੇ ਦਿਨ।
ਨਹੀਂ ਨਹੀਂ, ਉਸ ਦਿਨ ਵਾਲੇ ਤੇ ਐਡਰੈਸ ਹੈ, ਉਹਨਾਂ ਕੋਲ ਬਿੱਲ ਹੈ।
ਹੁਣ ਵੀ ਪੰਜ ਪੰਜ ਕੇਕ ਤੁਹਾਡੇ ਕੋਲੋਂ ਹੀ ਗਏ ਆ।
ਸਰ ਸਾਹਿਬ, ਮੇਰੀ ਇੱਕ ਛੋਟੀ ਜਿਹੀ ਗੱਲ ਸੁਣੋ ਵੀ ਜਿਸ ਕੇਕ ਦੇ ਨਾਲ ਹੈਪਨਿੰਗ ਹੋ ਗਈ, ਇਹ ਕੇਕ ਤੁਹਾਡਾ ਨਹੀਂ ਸੀਗਾ, ਬਾਕੀ ਕੇਕ ਤੁਹਾਡੇ ਹੁੰਦੇ ਆ?
ਨਹੀਂ, ਅੱਜ ਪੰਜ ਕੇਕ ਘਰੇ ਨਹੀਂ। ਨਹੀਂ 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 ਸਰ, ਨਹੀਂ ਸਰ, ਡੇਲੀ ਸਾਡਾ ਕੋਈ ਕੇਕ ਨਹੀਂ ਗਿਆ ਅੱਜ ਤੱਕ ਕਦੀ ਕੋਈ ਨਹੀਂ।
ਅੱਛਾ ਜੀ।
ਅੱਜ ਤਾਂ ਸਾਨੂੰ ਪਹਿਲੀ ਵਾਰ ਅੱਜ ਗਿਆ ਕਿ ਕੇਕ ਆਇਆ, ਜ਼ੋਮੈਟੋ ਲਈ ਆਇਆ ਸੀ ਕਿ ਕੇਕ ਔਡਰ ਤੁਹਾਡੇ ਵੱਲੋਂ ਆਇਆ ਤੇ ਪਿਕ ਕਰਾ ਲਓ। ਪਰ ਸਾਡਾ ਕੋਈ ਇੱਦਾਂ ਚੌਵੀ ਤਰੀਕ ਦਾ ਕੋਈ ਕੇਕ ਨਹੀਂ। ਸਾਨੂੰ ਤਾਂ ਇਹ ਕਹਾਂਗੇ ਉਹਦੀ ਪੇਮੈਂਟ, ਮੋਡ ਆਫ ਪੇਮੈਂਟ ਤੁਸੀਂ ਕਢਾ ਲਓ, ਉੱਥੇ ਤੁਹਾਨੂੰ ਸਾਰਾ ਕਲੀਅਰ ਹੋ ਜਾਏਗਾ।
ਜਿਹੜੇ ਮੁੰਡੇ ਨੂੰ ਅੱਜ ਪੁਲਿਸ ਇੱਥੇ ਲੈ ਕੇ ਆਈ ਸੀ, ਉਹ ਉਸੇ ਘਰ ਤੋਂ ਲੈ ਕੇ ਆਈ ਹੈ ਜਿਸ ਘਰ ਦੇ ਵਿੱਚ।
ਉਸੇ ਨੇ ਵੀ ਜ਼ੋਮੈਟੋ ਉਸਨੇ ਵੀ ਆ ਕੇ ਬਿਆਨ ਖੁਦ ਦਿੱਤਾ ਹੈ ਕਿ ਤੁਸੀਂ ਇਹ ਪਟਿਆਲੇ ਤੋਂ, ਅਸੀਂ ਸਾਨੂੰ ਜਿੱਥੋਂ ਲੋਕੇਸ਼ਨ ਆਉਂਦੀ ਅਸੀਂ ਉੱਥੋਂ ਕੇਕ ਪਿਕ ਕਰਦੇ ਹਾਂ, ਇਸ ਐਡਰੈਸ ਤੋਂ ਕੇਕ ਆਉਣਾ ਜਿੱਥੋਂ ਵੀ ਆ।
ਇਹ ਕੀ ਚੀਜ਼ ਹੈ ਕਾਨਾ ਬੇਕਰ, ਕੀ ਚੀਜ਼ ਹੈ?
ਸੋ ਸਾਨੂੰ ਕੁਛ ਨਹੀਂ ਪਤਾ, ਸਾਨੂੰ ਤਾਂ ਦੇਖੋ ਫੋਨ ਆ ਜਾਂਦਾ ਕਿ ਕੇਕ ਔਡਰ ਕਰਨਾ ਜੀ, ਇਸ
ਸਰ, ਤੁਹਾਡੇ ਨਾਲ ਜੁੜੇ
ਇੱਕ ਮਿੰਟ ਪੂਰਾ ਹੋਣ ਦਿਓ ਜਰਾ।
ਇਸ ਸੁਣੋ ਆ, ਇਸ ਐਡਰੈਸ 'ਤੇ ਸੇ ਕੇਕ ਦੇਣਾ ਜੀ, ਇਸ ਐਡਰੈਸ 'ਤੇ ਦੇਣਾ ਜੀ, ਆਹ ਪੇਮੈਂਟ ਹੈ, ਆਹ ਚੀਜ਼ ਹੈ, ਆਹ ਚੀਜ਼ ਹੈ, ਬਸ ਹੋਰ ਕੁਛ ਨਹੀਂ।
ਤੁਸੀਂ ਐਡਰੈਸ ਖੁਦ ਪਹੁੰਚਾਉਂਦੇ ਹੋ ਕੇਕ?
ਨਹੀਂ ਨਹੀਂ ਸਰ, ਖੁਦ ਉਹਨਾਂ ਬੰਦੇ ਲੈਣ ਆਉਂਦੇ ਨੇ ਕਿ ਸਾਡਾ ਕੇਕ ਮਤਲਬ ਲੈਣ ਆ ਰਹੇ ਨੇ, ਚਾਹੇ ਕੋਈ ਜ਼ੋਮੈਟੋ ਆ ਗਿਆ, ਕਦੇ ਕੋਈ ਆ ਗਿਆ, ਪਰਸਨ ਆ ਗਿਆ ਜੀ, ਕਈ ਅਨਡਰੈਸ 'ਤੇ ਵੀ ਆਉਂਦੇ ਨੇ
ਕੌਣ ਲੈਣ ਆਉਂਦਾ?
ਸਰ
ਜ਼ੋਮੈਟੋ।
ਤੇ ਉਹ ਕੇਕ ਕਿੱਥੋਂ ਆਉਂਦੇ ਜੀ ਫਿਰ?
ਤੁਹਾ
ਜਿਹੜਾ ਕਾਨਾ ਬੇਕਰ ਨੂੰ ਕੇਕ ਮਿਲਦਾ ਹੈ, ਰਿਸੀਵ ਹੁੰਦਾ ਉਹਨਾਂ ਤੋਂ।
ਨਹੀਂ ਨਹੀਂ, ਕੇਕ ਆਉਣਾ ਦਾ ਤਾਂ ਅੱਜ ਆਇਆ ਨਾ ਜੀ, ਕੇਕ ਆਉਣਾ ਤਾਂ ਪਹਿਲਾਂ ਕਹਿ ਰਿਹਾ ਕਿ ਜੇ ਹੋਰ ਲੋਕਲ ਕੋਈ ਵੀ ਰੈਜ਼ੀਡੈਂਸ ਤੋਂ ਫੋਨ ਆ ਜਾਂਦਾ ਤਾਂ ਅਸੀਂ ਕੇਕ ਡਿਲੀਵਰ ਕਰਵਾ।
ਹੂੰ ਉਹ ਤੁਸੀਂ ਦੇ ਦਿੰਦੇ ਹੋ, ਪਰ ਜਿਹੜਾ ਇਹ ਕੇਕ ਚੌਵੀ ਤਰੀਕ ਨੂੰ ਗਿਆ, ਜਿਸ ਦੇ ਨਾਲ ਇੱਕ ਦਸ ਸਾਲ ਦੇ ਬੱਚੇ ਦੀ,
ਹਾਂਜੀ, ਚੌਵੀ ਤਰੀਕ ਨੂੰ ਸਾਡੇ ਕੋਈ ਨਹੀਂ ਕੇਕ ਜੀ, ਨਾ ਉਹਨਾਂ ਕੋਲ ਉਹ ਚੀਜ਼ ਹੈਗੀ ਕਿ ਅਸੀਂ ਕੇਕ ਦਿੱਤਾ ਹੋਵੇ, ਨਾ ਸਾਡਾ ਉੱਥੇ ਕੋਈ ਬੈਨਰ ਹੋਏਗਾ ਸਾਡਾ, ਜਾਂ ਥੈਲਾ ਵੀ ਸਾਡਾ ਇੰਡੀਆ ਬੇਕਰੀ ਦਾ ਜਾਂਦਾ ਜੀ, ਉਹ ਵੀ ਮਿਲਣਾ।
ਸਰ ਜਿਹੜਾ ਬਿੱਲ ਕਟਿਆ ਨਾ ਜੀ, ਉਸ ਦਿਨ ਵਾਲਾ ਬਿੱਲ ਕਟਿਆ, ਉਹਦੇ ਤੇ ਐਡਰੈਸ ਹੈ ਦੋ ਸੌ ਛਿਆਲੀ ਪੀਲੀ ਸੜਕ, ਅਦਾਲਤ ਬਾਜ਼ਾਰ ਰੋਡ, ਕਾਨਾ ਬੇਕਰ,
ਸਰ ਉਹ ਅਦਾਲਤ ਅਦਾਲਤ ਬਾਜ਼ਾਰ ਆ ਰਿਹਾ ਜੀ, ਪੀਲੀ ਸੜਕ ਨਹੀਂ ਆ ਰਿਹਾ ਜੀ।
ਪੀਲੀ ਸੜਕ ਆ ਰਿਹਾ ਸਰ, ਪੀਲੀ ਸੜਕ।
ਪੀਲੀ ਸੜਕ ਆ ਰਿਹਾ ਜੀ ਦੋ ਸੌ ਛਿਆਲੀ।
ਹਾਂਜੀ, ਅਤੇ ਉਹਨਾਂ ਨੇ ਜ਼ੋਮੈਟੋ ਨਾਲ ਉਹਦੇ ਨਾਲ ਗੱਲ ਵੀ ਕੀਤੀ ਜੀ, ਉਹ ਚਹਿਲ ਬੇਕਰੀ ਕੋਲ ਕਹਿ ਰਿਹਾ ਜੀ, ਚਹਿਲ ਕੁਆਟਰਾਂ ਕੋਲ ਕੋਈ ਬੇਕਰੀ ਹੈ।
ਨਹੀਂ ਨਹੀਂ, ਦੋ ਸੌ ਛਿਆਲੀ ਐਡਰੈਸ ਹੈ, ਦੋ ਸੌ ਛਿਆਲੀ ਪੀਲੀ ਸੜਕ।
ਤੁਹਾਡਾ ਹੈ?
ਤੁਹਾਡਾ ਦੋ ਸੌ ਛਿਆਲੀ ਹੈ?
ਸਾਡਾ ਦੋ ਸੌ ਛਿਆਲੀ ਸਾਡਾ ਉੱਥੇ, ਇਹ ਤਾਂ ਅਸੀਂ ਸਰ ਪਰਸੋਂ ਸ਼ਿਫਟ ਕੀਤੀ ਹੈ, ਇਹ ਸਾਡਾ ਨਹੀਂ ਹੈ ਜੀ, ਸਾਡਾ ਉੱਥੇ ਸਾਹਮਣੇ
ਇਹ ਵਾਲਾ ਐਡਰੈਸ ਕੀ ਹੈ ਜੀ?
ਨਹੀਂ,
ਇਹ ਐਡਰੈਸ ਕੀ ਹੈ?
ਇੱਕ ਸੌ ਚੌਂਤੀ ਨੰਬਰ ਸਾਹਮਣੇ ਪੀਲੀ ਸੜਕ ਰੋਡ।
ਇਹਦਾ ਐਡਰੈਸ ਕੀ ਹੈ?
ਸਰ,
ਇਹਦਾ ਐਡਰੈਸ ਕੀ
ਇਹ ਵਾਲਾ
ਇਹਦਾ ਐਡਰੈਸ ਕੀ ਹੈ ਇਹ
ਇਹਦਾ ਇਹਦਾ
ਜਿਸ
ਦੁਕਾਨ ਦਾ?
ਇਸ ਦੁਕਾਨ ਦਾ ਇੱਕ ਸੌ
ਦੁਕਾਨ ਤੇ ਖੜੇ ਹੋਗੇ।
ਹਾਂਜੀ, ਜਿਹੜਾ
ਅਠੱਤੀ ਫੁੱਟ ਆ ਜੀ।
ਇੱਕ ਸੌ ਅਠੱਤੀ।
ਜੀਐਸਟੀ ਨੰਬਰ ਹੈਗਾ, ਉਹ ਤੁਹਾਡਾ ਮੈਚ ਹੋ ਰਿਹਾ ਉਹਦੇ ਨਾਲ?
ਨਹੀਂ, ਸਾਡਾ ਮੈਚ ਨਹੀਂ ਹੋ ਰਿਹਾ, ਸਾਡਾ ਤਾਂ ਹੁਣ ਲੈ ਕੇ ਗਏ ਨੇ ਰਜਿਸਟਰ ਨੰਬਰ।
ਠੀਕ ਹੈ।